ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਇਸ ਚੈਨਲ ਦੇ ਵਿੱਚ। ਅੱਜ ਗੱਲ ਕਰਾਂਗੇ ਪੰਜਾਬ ਦੇ ਵਿੱਚ ਐਡਮਿਸ਼ਨ ਨੂੰ ਲੈ ਕੇ। ਕਿਸ ਚੀਜ਼ ਦੀ ਐਡਮਿਸ਼ਨ ਬਈ? ਮੈਰੀਟੋਰੀਅਸ ਸਕੂਲ ਤੇ ਸਕੂਲ ਆਫ ਐਮੀਨੈਂਸ ਦੀ, ਉਸ ਦੀ ਗੱਲ ਕਰਨ ਲੱਗੇ ਆ। ਜਿਹੜੇ ਸਟੂਡੈਂਟ ਚਾਹੁੰਦੇ ਆ ਕਿ ਅਸੀਂ ਪੰਜਾਬ ਦੇ ਮੈਰੀਟੋਰੀਅਸ ਸਕੂਲ ਦੇ ਵਿੱਚ ਐਡਮਿਸ਼ਨ ਲਈਏ, ਜਾਂ ਫਿਰ ਜਿਹੜੇ ਸਟੂਡੈਂਟ ਚਾਹੁੰਦੇ ਆ ਕਿ ਅਸੀਂ ਸਕੂਲ ਆਫ ਐਮੀਨੈਂਸ ਦੇ ਵਿੱਚ ਐਡਮਿਸ਼ਨ ਲਈਏ, ਐਡਮਿਸ਼ਨ ਲੈ ਸਕਦੇ ਨੇ ਜੀ। ਉਸ ਐਡਮਿਸ਼ਨ ਸੈਸ਼ਨ ਦੇ ਲਈ ਤੁਹਾਨੂੰ ਪਤਾ ਹੈ ਉਸ ਦੀ ਜਿਹੜਾ ਐਂਟਰੈਂਸ ਟੈਸਟ ਹੋਏਗਾ, ਤੁਹਾਨੂੰ ਪਤਾ ਐਗਜ਼ਾਮ ਜਿਹੜਾ ਤੁਹਾਡੇ ਤੋਂ ਕੰਡਕਟ ਕੀਤਾ ਜਾਏਗਾ, ਸੋ ਉਸ ਦੀ ਤੁਹਾਨੂੰ ਤਿਆਰੀ ਕਰਨੀ ਪਵੇਗੀ। ਤੇ ਅਠਾਰਾਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਇਸ ਪੇਪਰ ਦੀ ਕਿਵੇਂ ਤਿਆਰੀ ਕਰ ਸਕਦੇ ਆ? ਤਾਂ ਸੋਚਦੇ ਹੋ ਕਿ ਅਸੀਂ ਇਹ ਜਿਹੜੇ ਪੰਦਰਾਂ ਜਾਂ ਅਠਾਰਾਂ ਦਿਨ ਰਹਿ ਗਏ ਨੇ, ਇਹਦੇ ਵਿੱਚ ਕਿਵੇਂ ਵਧੀਆ ਤਰੀਕੇ ਦੇ ਨਾਲ ਤਿਆਰੀ ਕਰਕੇ ਅਸੀਂ ਜਿਹੜਾ ਇਹਦਾ ਪੇਪਰ ਦਈਏ ਤੇ ਅਸੀਂ ਐਡਮਿਸ਼ਨ ਲੈ ਲਈਏ, ਸਾਡੀ ਚੌਵੀ ਪੱਚੀ ਦੇ ਵਿੱਚ ਗਿਆਰ੍ਹਵੀਂ ਕਲਾਸ ਕਾਹਦੇ ਵਿੱਚ ਸ਼ੁਰੂ ਹੋ ਜਾਏ? ਸਕੂਲ ਆਫ ਐਮੀਨੈਂਸ ਦੇ ਵਿੱਚ, ਸਕੂਲ ਆਫ ਮੈਰੀਟੋਰੀਅਸ ਦੇ ਵਿੱਚ। ਤਾਂ ਇਹ ਤੁਹਾਡਾ ਸੁਪਨਾ ਪੂਰਾ ਹੋ ਸਕਦਾ ਹੈ, ਪਰ ਕਿਵੇਂ ਹੋਏਗਾ ਪੂਰਾ ਉਹ ਦੱਸੂਗਾ ਅੱਜ, ਕਿਉਂਕਿ ਅਸੀਂ ਆਪਣਾ ਬੈਚ ਸ਼ੁਰੂ ਕੀਤਾ ਹੋਇਆ ਜਿਹਦੇ ਵਿੱਚ ਤੁਹਾਨੂੰ ਲਾਈਵ ਕਲਾਸਾਂ ਮਿਲਣਗੀਆਂ ਤੇ ਰਿਕਾਰਡਡ ਬੈਚ ਵੀ ਮਿਲੇਗਾ, ਜਿਹਦੇ ਵਿੱਚ ਆਨਲਾਈਨ ਬੈਚ ਆ। ਤੁਸੀਂ ਘਰ ਬੈਠ ਕੇ ਬੈਚ ਦੇ ਵਿੱਚ ਇਨਰੋਲ ਹੋ ਸਕਦੇ ਹੋ, ਆਪਣੀਆਂ ਕਲਾਸਾਂ ਦੇਖ ਸਕਦੇ ਹੋ ਘਰ ਬੈਠ ਕੇ ਆਪਣੇ ਮੋਬਾਈਲ ਫੋਨ ਦੇ ਥਰੂ। ਤੁਹਾਨੂੰ ਕਿਤੇ ਜਾਣ ਦੀ ਕੋਈ ਲੋੜ ਨਹੀਂ ਹੈਗੀ। ਤੁਸੀਂ ਕੀ ਕਰਨਾ ਉਸ ਦੇ ਬਾਰੇ ਵੀ ਦੱਸੂਗਾ, ਇਸ ਦੇ ਵਿੱਚ ਤੁਹਾਨੂੰ ਕੀ ਮਿਲੇਗਾ ਉਸ ਦੇ ਬਾਰੇ ਵੀ ਦੱਸੂਗਾ, ਤੁਹਾਨੂੰ ਸਾਰੀ ਚੀਜ਼ ਡਿਸਕਸ ਕਰਨ ਵਾਲਾ। ਦੇਖੋ, ਇਸ ਦੇ ਵਿੱਚ ਤੁਹਾਨੂੰ ਬੈਚ ਦੇ ਵਿੱਚ ਕੀ ਕੀ ਚੀਜ਼ਾਂ ਮਿਲਣ ਵਾਲੀਆਂ ਨੇ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਬੈਚ ਨੂੰ ਜੁਆਇਨ ਕਰੋਗੇ, ਆਨਲਾਈਨ ਬੈਚ ਨੂੰ, ਜਿਹਦੇ ਵਿੱਚ ਤੁਹਾਡੇ ਐਮ ਸੀ ਕਿਊ ਕਰਵਾਏ ਜਾਣਗੇ ਚੈਪਟਰ ਵਾਈਜ਼। ਚੈਪਟਰ ਵਾਈਜ਼ ਹੀ ਤੁਹਾਡੀ ਜਿਹੜੀ ਟੈਸਟ ਸੀਰੀਜ਼ ਰਹੇਗੀ, ਤੁਹਾਡੇ ਜਿਹੜੇ ਐਮ ਸੀ ਕਿਊ ਟੈਸਟ ਲਏ ਜਾਣਗੇ। ਤੁਹਾਡਾ ਸਟੱਡੀ ਮਟੀਰੀਅਲ ਜੋ ਵੀ ਅਸੀਂ ਕਲਾਸਰੂਮ ਦੇ ਵਿੱਚ ਪੜ੍ਹਾਉਣੇ ਆ, ਪੀ ਡੀ ਐਫ, ਪੀ ਪੀ ਟੀ, ਉਹ ਸਾਰਾ ਕੁਝ ਤੁਹਾਨੂੰ ਮਿਲਣ ਵਾਲਾ ਹੈ। ਤੇ ਕਿੰਨੇ ਨੰਬਰਾਂ ਵਾਲਾ ਪਾਸ ਹੈ, ਤੁਹਾਡੇ ਦਿਮਾਗ ਦੇ ਵਿੱਚ ਕਨਸੈਪਟ ਹੋਣਾ ਸੀ, ਕਨਸੈਪਟ ਹੀ ਕੱਢ ਦਾਂਗੇ, ਕਿਉਂਕਿ ਇਹ ਤਾਂ ਕਨਸੈਪਟ ਨਹੀਂ ਨਾ ਰਿਹਾ ਕਿੰਨੇ ਵਾਲਾ। ਹੁਣ ਤੁਸੀਂ ਇਹ ਕਹੋ ਵੀ ਜਦੋਂ ਤੁਸੀਂ ਕੋਚਿੰਗ ਲੈਣ ਲੱਗ ਕੇ ਅਸੀਂ ਇੱਕ ਸੌ ਤੀਹ ਨੰਬਰ ਤੋਂ ਪਲੱਸ ਕਿਵੇਂ ਨੰਬਰ ਲਿਜਾ ਸਕਦੇ ਹਾਂ? ਹੁਣ ਤੁਹਾਡਾ ਇਹ ਕੁਐਸਚਨ ਹੋਣਾ ਚਾਹੀਦਾ ਸਾਡੇ ਅੱਗੇ। ਤਾਂ ਸਾਡੀਆਂ ਜਿਹੜੀਆਂ ਤੁਸੀਂ ਲਾਈਵ ਕਲਾਸਾਂ ਜੁਆਇਨ ਕਰ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਰਿਕਾਰਡਡ ਬੈਚ ਵੀ ਮਿਲਣ ਵਾਲਾ ਹੈ ਤੇ ਸਾਡਾ ਆਨਲਾਈਨ ਬੈਚ ਆ ਜਿਹਨੂੰ ਤੁਸੀਂ ਲੈ ਸਕਦੇ ਹੋ। ਹੁਣ ਗੱਲ ਕਰੀਏ ਇਸ ਆਨਲਾਈਨ ਬੈਚ ਦੀ, ਇਹ ਕਿਵੇਂ ਮਿਲੇਗਾ, ਠੀਕ ਹੈ, ਤੇ ਅਸੀਂ ਕਿੰਨੇ ਟਾਈਮ ਦੇ ਵਿੱਚ ਤਿਆਰੀ ਕਿਵੇਂ ਕਰੀਏ, ਸੋ ਉਸ ਦੇ ਬਾਰੇ ਦੱਸ ਦਿੰਦਾ। ਜਿਹੜਾ ਸਾਡਾ ਆਨਲਾਈਨ ਬੈਚ ਆ, ਇਸ ਨੂੰ ਤੁਸੀਂ ਪਰਚੇਜ਼ ਕਰ ਸਕਦੇ ਹੋ, ਬਾਈ ਕਰ ਸਕਦੇ ਹੋ। ਇਹਦੇ ਲਈ ਤੁਸੀਂ ਕੀ ਕਰਨਾ, ਇਹ ਸਾਡਾ ਨੰਬਰ ਹੈ, ਕੰਟੈਕਟ ਨੰਬਰ ਹੈ, ਫਿਰ ਵੀ ਮੈਂ ਮੈਂਸ਼ਨ ਕਰ ਦਿੰਦਾ, ਉਸ ਤੇ ਜਾ ਕੇ ਸਾਡੇ ਨਾਲ ਤੁਸੀਂ ਗੱਲ ਕਰ ਸਕਦੇ ਹੋ। ਨੰਬਰ ਤੁਹਾਨੂੰ ਮੈਂਸ਼ਨ ਕਰ ਦਿੰਦਾ, ਇਹ ਚੱਕੋ ਜੀ ਸਾਡਾ ਨੰਬਰ।
ਬਾਕੀ ਤੁਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਨੰਬਰ ਦੇਖ ਸਕਦੇ ਹੋ, ਇਸ ਨੰਬਰ ਤੇ ਤੁਸੀਂ ਸਾਨੂੰ ਕਾਲ ਕਰਨੀ ਆ। ਕਾਲ ਕਰਕੇ ਸਾਡੇ ਤੋਂ ਇਨਫੋਰਮੇਸ਼ਨ ਵੀ ਲੈ ਸਕਦੇ ਹੋ। ਬਟ ਬੈਚ ਬਾਰੇ ਦੱਸ ਦਿੰਦਾ, ਜਿਹੜਾ ਇਹ ਤੁਸੀਂ ਬੈਚ ਆ, ਇਹ ਅੱਜ ਦੇ ਸਮੇਂ ਅੱਠ ਨੌਂ ਨੌਂ ਰੁਪੀਸ ਦਾ ਹੋ ਗਿਆ, ਅੱਠ ਸੌ ਨੜਿਨਵੇਂ ਰੁਪਈਆਂ ਦਾ। ਬਟ ਬਟ ਤੁਸੀਂ ਇੰਨੇ ਰੁਪੀਸ ਨਹੀਂ ਦੇਣੇ, ਇਹਦੇ ਵਿੱਚ ਤੁਸੀਂ ਛੇ ਨੌਂ ਨੌਂ ਰੁਪੀਸ ਦੇ ਵਿੱਚ ਬੈਚ ਲੈ ਸਕਦੇ ਹੋ। ਇਹ ਜਿਹੜਾ ਆਫਰ ਹੈ, ਇਹ ਆਫਰ ਹੈ, ਆਫਰ ਕਦੋਂ ਤੱਕ ਤੁਹਾਨੂੰ ਮਿਲ ਸਕਦਾ? ਇਹ ਆਫਰ ਛੇ ਨੌਂ ਨੌਂ ਵਾਲਾ ਓਨਲੀ ਸਤਾਰਾਂ ਦਸੰਬਰ ਤੱਕ, ਠੀਕ ਹੈ ਜੀ, ਸੌਰੀ ਪੰਦਰਾਂ ਦਸੰਬਰ ਤੱਕ। ਪੰਦਰਾਂ ਦਸੰਬਰ ਤੱਕ ਇਹ ਤੁਹਾਨੂੰ ਬੈਚ ਇੰਨੇ 'ਚ ਮਿਲ ਸਕਦਾ, ਪੰਦਰਾਂ ਦਸੰਬਰ ਤੱਕ। ਜਦੋਂ ਪੰਦਰਾਂ, ਸੌਰੀ ਪੰਦਰਾਂ ਦਸੰਬਰ ਨਹੀਂ ਹੈਗਾ, ਸੌਰੀ ਸੌਰੀ ਪੰਦਰਾਂ ਤਰੀਕ ਤੱਕ, ਪੰਦਰਾਂ ਮਾਰਚ ਤੱਕ, ਠੀਕ ਹੈ ਜੀ। ਇਹ ਤੁਸੀਂ ਪੰਦਰਾਂ ਮਾਰਚ ਤੱਕ ਇਹ ਬੈਚ ਲੈ ਸਕਦੇ ਹੋ। ਅਗਰ ਤੁਸੀਂ ਪੰਦਰਾਂ ਮਾਰਚ ਤੋਂ ਬਾਅਦ ਇਹ ਬੈਚ ਲੈਣਾ ਚਾਹੁੰਦੇ ਹੋ, ਤੁਹਾਨੂੰ ਇਹ ਇੰਨੇ ਰੁਪੀਸ 'ਚ ਨਹੀਂ ਮਿਲੇਗਾ, ਇਹ ਫਿਰ ਤੁਹਾਨੂੰ ਇੰਨੇ ਰੁਪੀਸ ਦੇ ਵਿੱਚ ਮਿਲੇਗਾ। ਹੁਣ ਇਹ ਪਹਿਲਾਂ ਸਾਡੀ ਅਮਾਉਂਟ, ਬਹੁਤ ਸਾਰੇ ਬੱਚੇ ਕਹਿੰਦੇ ਚਾਰ ਨੌਂ ਨੌਂ ਰੁਪੀਸ ਸੀ ਸਰ, ਤੁਸੀਂ ਵਧਾ ਕੇ ਦਿੱਤੀ ਆ। ਵਧਣ ਦਾ ਕਾਰਨ ਸੁਣ ਲਓ। ਪਹਿਲਾਂ ਆਪਾਂ ਨੂੰ ਪਤਾ ਸੀ ਕਿ ਮੈਰੀਟੋਰੀਅਸ ਸਕੂਲ ਦੇ ਵਿੱਚ ਤਿੰਨ ਸਬਜੈਕਟ ਆ ਰਹੇ ਆ, ਠੀਕ ਹੈ, ਜਿਹਦੀ ਆਪਾਂ ਤਿਆਰੀ ਕਰਨੀ ਆ। ਬਟ ਹੁਣ ਆਪਾਂ ਨੂੰ ਪਤਾ ਲੱਗ ਗਿਆ ਉਹਦੇ ਵਿੱਚ ਸੱਤ ਸਬਜੈਕਟ ਆ ਰਹੇ ਆ, ਤਾਂ ਸੱਤ ਸਬਜੈਕਟਾਂ ਦੀ ਤੁਹਾਨੂੰ ਤਿਆਰੀ ਕਰਨੀ ਪਵੇਗੀ। ਸੋ ਸੱਤ ਸਬਜੈਕਟਾਂ ਦੀ ਤਿਆਰੀ ਦੇ ਲਈ ਅਸੀਂ ਫਿਰ ਇੰਨੀ ਫੀਸ ਰੱਖੀ ਹੈ। ਹੁਣ ਕੀ ਸਾਨੂੰ ਇਹਦੇ ਵਿੱਚ ਅਲੱਗ ਤੋਂ ਕਿਤਾਬ ਲੈਣ ਦੀ ਲੋੜ ਹੈ? ਇਹ ਤੁਹਾਡੇ ਦਿਮਾਗ ਦੇ ਵਿੱਚ ਕੁਐਸਚਨ ਬਣਦਾ ਹੀ ਹੈ, ਕਿਉਂਕਿ ਤੁਸੀਂ ਸਟੂਡੈਂਟ ਹੋ, ਤੁਹਾਡੇ ਮਾਪਿਆਂ ਦੇ ਕੋਲੇ ਵੀ ਹੋਊ ਵੀ ਅਸੀਂ ਇੰਨੀ ਫੀਸ ਦੇ ਕੇ ਕਿੱਥੇ ਜਾਵਾਂਗੇ, ਐਦੋਂ ਨਾਲੋਂ ਚੰਗਾ ਤਾਂ ਅਸੀਂ ਇੱਕ ਕਿਤਾਬ ਖਰੀਦ ਲਈਏ। ਹੁਣ ਉਹ ਕਿਤਾਬ ਕਿੰਨੇ ਦੀ ਹੈ ਜਿਹੜੀ ਤੁਸੀਂ ਖਰੀਦਣ ਜਾ ਰਹੇ ਹੋ? ਉਹ ਕਿਤਾਬ ਕਿੰਨੇ ਰੁਪਈਆਂ ਦੀ ਮਿਲੂਗੀ, ਤੁਸੀਂ ਸਰਚ ਕਰ ਲੈਣਾ, ਠੀਕ ਹੈ। ਤੁਸੀਂ ਖੁਦ ਸਰਚ ਕਰੋਗੇ ਕਿਹੜੀ ਬੁੱਕ, ਮੈਰੀਟੋਰੀਅਸ ਤੇ ਸਕੂਲ ਆਫ ਐਮੀਨੈਂਸ the book ਨੂੰ ਸਰਚ ਕਰੋਗੇ। ਜਦੋਂ ਤੁਸੀਂ ਸਰਚ ਕੀਤਾ ਤਾਂ ਤੁਹਾਨੂੰ ਪਤਾ ਲੱਗਣਾ ਉਹ ਬੁੱਕ ਕਿੰਨੇ ਦੀ ਹੈ, ਛੇ ਸੌ ਅਠਾਨਵੇਂ ਰੁਪਈਆਂ ਦੀ ਘੱਟੋ ਘੱਟ ਅੱਜ ਦੇ ਟਾਈਮ 'ਚ, ਜਾਂ ਤੁਹਾਨੂੰ ਆਫਰ ਪਾ ਕੇ ਸਾਢੇ ਛੇ ਸੌ ਰੁਪਏ ਦੇ ਵਿੱਚ ਇਹ ਬੁੱਕ ਮਿਲ ਜਾਣੀ ਹੈ, ਠੀਕ ਹੈ। ਬਟ ਅਸੀਂ ਆਪਣੇ ਬੈਚ ਦੇ ਵਿੱਚ ਅਸੀਂ ਆਪਣੇ ਬੈਚ ਦੇ ਵਿੱਚ ਤੁਹਾਨੂੰ ਕੋਚਿੰਗ ਵੀ ਦੇ ਰਹੇ ਹਾਂ, ਪਲੱਸ ਇਹ ਜਿਹੜੀ ਸਾਢੇ ਛੇ ਸੌ ਦੀ ਬੁੱਕ ਆ, ਇਹ ਬੁੱਕ ਤੁਹਾਨੂੰ ਫ੍ਰੀ ਦੇ ਰਹੇ ਆ, ਇੱਥੇ ਫ੍ਰੀ ਬੁੱਕ ਦੇ ਰਹੇ ਹਾਂ ਜੀ, ਫ੍ਰੀ ਬੁੱਕ। ਅਗਰ ਤੁਸੀਂ ਸਾਡਾ ਬੈਚ ਲੈ ਲੈਂਦੇ ਹੋ, ਨਾਲ ਤਾਂ ਤੁਹਾਨੂੰ ਕੋਚਿੰਗ ਵੀ ਮਿਲੇਗੀ, ਨਾਲ ਤੁਹਾਨੂੰ ਫ੍ਰੀ ਬੁੱਕ ਵੀ ਮਿਲੇਗੀ ਇਹ, ਤਾਂ ਤੁਸੀਂ ਆਪਣੀ ਤਿਆਰੀ ਕਰ ਸਕਦੇ ਹੋ। ਸੋ ਇਹ ਆਫਰ ਲਿਮਟ ਸਮੇਂ ਤੱਕ ਦਾ, ਪੰਦਰਾਂ ਮਾਰਚ ਤੱਕ ਦਾ, ਇਹ ਪੰਦਰਾਂ ਮਾਰਚ ਤੱਕ ਤੁਸੀਂ ਸਾਡਾ ਇਹ ਬੈਚ ਲੈ ਸਕਦੇ ਹੋ, ਖਰੀਦ ਸਕਦੇ ਹੋ। ਪੰਦਰਾਂ ਮਾਰਚ ਤੋਂ ਬਾਅਦ ਇਹਦੀ ਫੀਸ ਅੱਠ ਸੌ ਨੜਿਨਵੇਂ ਰੁਪਈਆਂ ਦੀ ਹੋ ਜਾਣੀ ਹੈ, ਆਪਣਾ ਇਹ ਬੈਚ ਤਾਂ ਭੱਜ ਜਾਣਾ। ਹੁਣ ਤੁਸੀਂ ਛੇ ਸੌ ਕਿੰਨੇ ਚ ਲੈ ਸਕਦੇ ਹੋ? ਛੇ ਸੌ ਨੜਿਨਵੇਂ ਰੁਪਈਆਂ ਦੇ ਵਿੱਚ ਪ੍ਰੋਪਰ ਬੈਚ ਸਾਡਾ ਲੈ ਸਕਦੇ ਹੋ ਜੀ। ਜਿਹੜਾ ਪਿੱਛੇ ਗੱਲ ਕੀਤੀ ਆ, ਇੰਨੇ 'ਚ ਵੀ ਤੁਸੀਂ ਨਹੀਂ ਚਾਹੋਗੇ ਵੀ ਇੰਨੇ 'ਚ ਮਿਲੇ, ਬਟ ਇਹਦੇ ਵਿੱਚ ਤੁਹਾਨੂੰ ਫਿਰ ਬੁੱਕ ਨਹੀਂ ਮਿਲੇਗੀ। ਤੁਸੀਂ ਚਾਰ ਨੌਂ ਨੌਂ ਰੁਪਏ ਦੇ ਵਿੱਚ ਬੈਚ ਲੈ ਸਕਦੇ ਹੋ, ਬਟ ਇਹਦੇ ਵਿੱਚ ਤੁਹਾਨੂੰ ਫ੍ਰੀ ਬੁੱਕ ਨਹੀਂ ਮਿਲੇਗੀ, ਇਹਦੇ ਵਿੱਚ ਤੁਹਾਨੂੰ ਪੀ ਡੀ ਐਫਸ ਵਗੈਰਾ ਨਹੀਂ ਮਿਲਣਗੇ, ਇਹਦੇ ਵਿੱਚ ਤੁਹਾਨੂੰ ਘੱਟ ਟੈਸਟ ਸੀਰੀਜ਼, ਜਿਹੜੇ ਤੁਸੀਂ ਟੈਸਟ ਦਓਗੇ ਉਹ ਘੱਟ ਮਿਲੇਗਾ, ਪਰ ਇਹ ਅਮਾਉਂਟ ਕੋਈ ਜ਼ਿਆਦਾ ਨਹੀਂ ਹੈਗੀ, ਇੰਨੇ 'ਚ ਤੁਸੀਂ ਨਹੀਂ ਲੈ ਸਕਦੇ, ਠੀਕ ਹੈ। ਜਿਹੜਾ ਸਾਡਾ ਅਮਾਉਂਟ ਹੈ ਉਹ ਛੇ ਸੌ ਨੜਿਨਵੇਂ ਆ, ਠੀਕ ਹੈ ਜੀ। ਛੇ ਸੌ ਨੜਿਨਵੇਂ ਰੁਪਏ ਦੇ ਵਿੱਚ ਤੁਸੀਂ ਪ੍ਰੋਪਰ ਸਾਡਾ ਬੈਚ ਲੈ ਸਕਦੇ ਹੋ ਤੇ ਆਪਣੀ ਤਿਆਰੀ ਕਰ ਸਕਦੇ ਹੋ, ਠੀਕ ਹੈ। ਤੇ ਜਿਹਦੇ ਵਿੱਚ ਪ੍ਰੋਪਰ ਸਾਡੀਆਂ ਜਿਹੜੀਆਂ ਕਲਾਸਾਂ ਚੱਲਦੀਆਂ ਨੇ, ਜਿਹਦੇ ਵਿੱਚ ਪ੍ਰੋਪਰ ਸਾਡੀਆਂ ਕਲਾਸਾਂ ਚੱਲਦੀਆਂ ਨੇ, ਜਿਹਦੇ ਵਿੱਚ ਸਾਡੀ ਟਾਈਮਿੰਗ ਆ, ਇਸ ਨੰਬਰ ਤੇ ਜਾ ਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜਿਹਦੇ ਵਿੱਚ ਸਾਡੀ ਟਾਈਮਿੰਗ ਆ, ਜਿਹੜੀ ਅਸਲ ਵਿੱਚ ਸਾਡੀ ਟਾਈਮਿੰਗ ਆ, ਗਿਆਰਾਂ ਵਜੇ ਸਾਡੀ ਰੀਜ਼ਨਿੰਗ ਦੀ ਕਲਾਸ ਹੁੰਦੀ ਹੈ ਜੀ, ਠੀਕ ਹੈ, ਜਿਨ੍ਹਾਂ ਨੂੰ ਟਾਈਮਿੰਗ ਦੀ ਦਿੱਕਤ ਹੈ। ਔਰ ਸਾਡੀ ਇੱਕ ਵਜੇ ਜਿਹੜੀ ਆ ਸਾਡੀ ਸੋਸ਼ਲ ਸਾਇੰਸ ਦੀ ਐਸ ਐਸ ਟੀ ਦੀ ਕਲਾਸ ਹੁੰਦੀ ਹੈ ਜੀ। ਪੰਜ ਵਜੇ ਸਾਡੀ ਸਾਇੰਸ ਦੀ ਕਲਾਸ ਹੁੰਦੀ ਹੈ। ਅੱਠ ਸੱਤ ਵਜੇ ਸਾਡੀ ਮੈਥ ਦੀ ਕਲਾਸ ਹੁੰਦੀ ਹੈ। ਬਾਕੀ ਸਬਜੈਕਟ ਆਪਣੇ ਕੋਲੇ ਕੀ ਆ? ਪੰਜਾਬੀ, ਇੰਗਲਿਸ਼ ਔਰ ਹਿੰਦੀ। ਇਹ ਆਪਣੇ ਕੋਲੇ ਅਲਟਰਨੇਟ ਡੇਜ਼ ਆ, ਇਹ ਅਲਟਰਨੇਟ ਡੇਜ਼ ਆ ਜਿਹਦੀ ਆਪਾਂ ਤਿਆਰੀ ਕਰਵਾਵਾਂਗੇ, ਠੀਕ ਹੈ। ਇਹ ਆਪਾਂ ਤੁਹਾਨੂੰ ਦੱਸ ਦਿਆ ਕਰਾਂਗੇ। ਸਾਡਾ ਤੁਸੀਂ WhatsApp group join ਕਰ ਸਕਦੇ ਹੋ, ਉਸ ਦੇ ਲਈ ਤੁਹਾਨੂੰ ਜਿਹੜਾ ਨੰਬਰ ਦੱਸ ਦਿੱਤਾ, ਤੁਸੀਂ ਇਸ ਨੰਬਰ ਤੇ ਜਾ ਕੇ ਪਹਿਲਾਂ ਕੀ ਕਰੋਗੇ? ਪਹਿਲਾਂ ਤੁਸੀਂ ਇਸ ਤੇ ਜਾ ਕੇ ਇਸ ਨੰਬਰ ਤੇ ਮੈਸੇਜ ਕਰੋਗੇ। ਪਹਿਲਾ ਗੱਲ, ਇਸ ਤੇ ਜਾ ਕੇ ਮੈਸੇਜ ਕਰੋਗੇ। ਮੈਸੇਜ ਤੋਂ ਬਾਅਦ ਤੁਹਾਨੂੰ ਇੱਕ ਕਿਊ ਆਰ ਕੋਡ ਮਿਲਣਾ। ਕਿਊ ਆਰ ਕੋਡ ਤੇ ਤੁਸੀਂ ਪੇਮੈਂਟ ਕਰਨੀ ਹੈ। ਜਦੋਂ ਤੁਸੀਂ ਪੇਮੈਂਟ ਕਰਤੀ, ਸਾਨੂੰ ਸਕਰੀਨਸ਼ਾਟ ਤੁਸੀਂ ਸੈਂਡ ਕਰ ਦੇਣਾ, ਅਸੀਂ ਤੁਹਾਨੂੰ ਇਨਰੋਲ ਕਰ ਲਾਂਗੇ ਐਪ ਦੇ ਵਿੱਚ, ਠੀਕ ਹੈ। ਇਨਰੋਲ ਕਰਕੇ ਤੁਹਾਨੂੰ ਐਪ ਦਾ ਲਿੰਕ ਪਲੱਸ WhatsApp ਜਿਹੜਾ ਜਿਹੜਾ ਗਰੁੱਪ ਆ ਉਸਦਾ ਜਿਹੜਾ ਲਿੰਕ ਤੁਹਾਨੂੰ ਤੁਹਾਡੇ WhatsApp number ਤੇ ਮਿਲ ਜਾਣਾ। ਉਸ ਤੋਂ ਬਾਅਦ ਤੁਸੀਂ ਆ ਕੇ ਆਪਣੀਆਂ ਸਾਡੀਆਂ ਲਾਈਵ ਕਲਾਸਾਂ ਵੀ ਦੇਖ ਸਕਦੇ ਹੋ ਤੇ ਜਿਹੜੀਆਂ ਤੁਹਾਡੀਆਂ ਰਿਕਾਰਡਡ ਲੈਕਚਰ ਨੇ ਪਿਛਲੇ, ਉਹ ਵੀ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇਹਦੇ ਵਿੱਚ ਤੁਸੀਂ ਕਲਾਸਾਂ ਲਗਾ ਸਕਦੇ ਹੋ। ਸੋ ਆਪਣੇ ਕੋਲੇ ਸਮੇਂ ਦੀ ਬਹੁਤ ਜ਼ਿਆਦਾ ਕਮੀ ਹੈ। ਸਮੇਂ ਨੂੰ ਪਰਖੋ, ਸਮੇਂ ਦੀ ਕਦਰ ਕਰੋ। ਆਪਣੇ ਕੋਲੇ ਇਹ ਆਖਰੀ ਮੌਕਾ, ਜਿਹੜੀ ਤੁਹਾਡੀ ਤਿਆਰੀ ਵੀ ਹੋ ਰਹੀ ਹੈ, ਤਿਆਰੀ ਵੀ ਕਰਵਾ ਰਹੇ ਆ, ਟੈਸਟ ਵੀ ਲੈ ਰਹੇ ਆ, ਆਪਣੇ ਕੋਲੇ ਆਖਰੀ ਮੌਕਾ ਸਾਡਾ ਸੁਪਨਾ ਪੂਰਾ ਕਰਨ ਦਾ। ਜੇ ਤੁਹਾਡਾ ਸੁਪਨਾ ਆ, ਤੁਸੀਂ ਸੋਚਦੇ ਹੋ ਮੈਂ ਆਪਣੇ ਸੁਪਨੇ ਨੂੰ ਕਿਵੇਂ ਪੂਰਾ ਕਰਾਂ, ਤਾਂ ਤੁਹਾਡਾ ਸੁਪਨਾ ਇੱਥੇ ਪੂਰਾ ਹੋ ਜਾਏਗਾ। ਤੁਹਾਡੀ ਜ਼ਿੰਦਗੀ ਦਾ ਪਹਿਲਾ ਪੜਾਅ, ਪਹਿਲੀ ਕਦਮ, ਤੁਹਾਡਾ ਕਦਮ ਮੈਰੀਟੋਰੀਅਸ ਹੋ ਸਕਦਾ। ਉਸ ਤੋਂ ਬਾਅਦ ਤਾਂ ਤੁਹਾਡੀ ਬਹੁਤ ਜ਼ਿਆਦਾ ਜ਼ਿੰਦਗੀ ਪਈ ਆ ਬਈ, ਜ਼ਿੰਦਗੀ ਜੀਣੀ ਪਈ ਆ, ਜ਼ਿੰਦਗੀ 'ਚ ਕੁਛ ਹਾਸਲ ਕਰਨਾ। ਤਾਂ ਇਹ ਜੇ ਤੁਸੀਂ ਹਾਸਲ ਕਰਨਾ, ਇਹ ਸਕੂਲ ਬਹੁਤ ਵਧੀਆ, ਬਹੁਤ ਜ਼ਿਆਦਾ ਅੱਛੇ ਸਕੂਲ ਨੇ ਜਿੱਥੇ ਤੁਸੀਂ ਤਿਆਰੀ ਕਰਦੇ ਹੋ, ਪੜ੍ਹੋਗੇ, ਫ੍ਰੀ ਆਫ ਕੋਸਟ ਪੜ੍ਹੋਗੇ, ਤੁਹਾਨੂੰ ਕੋਈ ਟੈਨਸ਼ਨ ਨਹੀਂ ਹੋਣੀ ਵੀ ਘਰ ਦੇ ਵਿੱਚ ਕੀ ਚੱਲਦਾ। ਇਹ ਕੀ ਆ? ਹੋਸਟਲ ਨੇ। ਇਹ ਸਕੂਲਾਂ ਦੇ ਵਿੱਚ ਤੁਹਾਨੂੰ ਹੋਸਟਲ ਵੀ ਮਿਲੇਗਾ ਬੇਟਾ, ਠੀਕ ਹੈ? ਤੇ ਤੁਹਾਨੂੰ ਖਾਣਾ ਪੀਣਾ ਫ੍ਰੀ ਮਿਲੇਗਾ ਸਾਰਾ ਕੁਛ, ਤੇ ਤੁਹਾਡੀ ਪੜ੍ਹਾਈ ਦਾ ਖਰਚਾ ਵੀ ਕੋਈ ਨਹੀਂ ਹੋਣਾ। ਸੋ ਇਹਦੇ ਲਈ ਤਾਂ ਤੁਹਾਨੂੰ ਤਿਆਰੀ ਕਰਨੀ ਪਵੇਗੀ ਬੇਟਾ ਜੀ, ਤਿਆਰੀ ਕਰਨੀ ਪਵੇਗੀ। ਤਾਂ ਤਿਆਰੀ ਕਰਨ ਦੇ ਲਈ ਤੁਸੀਂ ਕੀ ਕਰੋਗੇ? ਜੇਵੀ ਸਟੇਸ਼ਨ ਦਾ ਜਿਹੜਾ ਸਾਡਾ ਪੇਡ ਬੈਚ ਹੈ, ਉਹ ਪਰਚੇਜ ਕਰੋਗੇ। ਉਹਦੇ ਲਈ ਸਾਡੇ ਇਸ ਨੰਬਰ ਤੇ ਜਾਓਗੇ ਤੇ ਜਿਹਦੇ ਵਿੱਚ ਪ੍ਰੋਪਰ ਤੁਹਾਡੀ ਤਿਆਰੀ ਹੋ ਰਹੀ ਹੈ, ਠੀਕ ਹੈ? ਹੁਣ ਜਿਹੜੀ ਤਿਆਰੀ ਆਪਣੀ ਜੋਰੋ ਸ਼ੋਰੋ ਤੋਂ ਹੈ, ਪੰਦਰਾਂ ਤਰੀਕ ਤੋਂ ਬਾਅਦ ਆਪਾਂ ਹੋਰ ਵੀ ਜ਼ਿਆਦਾ ਟਾਈਮ ਦੇ ਜਿਹੜੇ ਆ ਨਾ, ਟਾਈਮ ਦੇ ਕਲਾਸਾਂ ਆ, ਉਹ ਟਾਈਮ ਲਈ ਫਿਰ ਵੀ ਉਦੋਂ ਵਧਾ ਦਾਂਗੇ। ਜਿਹੜੇ ਸਟੂਡੈਂਟ ਚਾਹੁੰਦੇ ਆ ਕਿ ਬਈ ਮੈਂ ਤਿਆਰੀ ਕਰਾਂ, ਜਿਹੜੇ ਸਟੂਡੈਂਟ ਚਾਹੁੰਦੇ ਆ ਕਿ ਮੈਂ ਤਿਆਰੀ ਕਰਾਂ, ਬਟ ਇੱਕ ਚੀਜ਼ ਦੇਖ ਲਓ ਕਿ ਤਿਆਰੀ ਕਰਨ ਦਾ ਸਭ ਤੋਂ ਵਧੀਆ, ਇਸ ਤੋਂ ਬਾਅਦ ਤੁਸੀਂ ਲੇਟ ਨਾ ਹੋ, ਕਿਉਂਕਿ ਪਤਾ ਆਪਾਂ ਨੂੰ ਐਗਜ਼ਾਮ ਕਿਹੜਾ ਹੋਏਗਾ। ਐਗਜ਼ਾਮ ਆਪਾਂ ਨੂੰ ਪਤਾ ਹੈ ਕਿੰਨੀ ਤਰੀਕ ਨੂੰ ਹੋਣ ਵਾਲਾ, ਤੀਹ ਮਾਰਚ ਨੂੰ ਹੋਣ ਵਾਲਾ। ਤਾਂ ਤੀਹ ਮਾਰਚ ਦਾ ਕੋਈ ਦਿਨ ਬਹੁਤੀ ਦੂਰ ਨਹੀਂ ਹੈਗਾ। ਤੀਹ ਮਾਰਚ 'ਚ ਕੁਛ ਦਿਨ ਹੀ ਬਚੇ ਨੇ ਆਪਣੇ ਕੋਲੇ, ਅਠਾਰਾਂ, ਪੰਦਰਾਂ ਅਠਾਰਾਂ ਦਿਨ ਨੇ। ਕਿੰਨੇ? ਪੰਦਰਾਂ ਅਠਾਰਾਂ ਦਿਨ ਬਚੇ ਨੇ। ਤਾਂ ਸੋ ਪੰਦਰਾਂ ਅਠਾਰਾਂ ਦਿਨਾਂ ਦੇ ਵਿੱਚ ਆਪਾਂ ਚੰਗੀ ਤਿਆਰੀ ਕਰ ਸਕਦੇ ਹਾਂ, ਜੇਕਰ ਤੁਸੀਂ ਚਾਹੁੰਦੇ ਹੋ। ਜੇ ਤੁਸੀਂ ਚਾਹੁੰਦੇ ਹੋ ਕਿ ਤਿਆਰੀ ਕਰਾਂਗੇ, ਅੱਜ ਹੀ ਤੁਸੀਂ ਆਪਣਾ ਫੋਨ ਚੱਕੋ ਤੇ ਅੱਜ ਹੀ ਸਾਡਾ ਬੈਚ ਜੁਆਇਨ ਕਰੋ। ਤੇ ਜੁਆਇਨ ਕਰਨ ਦੇ ਲਈ ਤੁਹਾਨੂੰ ਪਤਾ ਹੈ, ਨੰਬਰ ਉੱਪਰ ਮਿਲੇਗਾ, ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ, ਪ੍ਰੋਪਰ ਕਲਾਸਾਂ ਦੇਖ ਸਕਦੇ ਹੋ, ਸਾਡੀ ਜਿਹੜੀ YouTube channel ਉੱਤੇ ਵੀ ਕਲਾਸਾਂ ਦੇਖ ਸਕਦੇ ਹੋ। ਸਾਡਾ ਇੱਕ WhatsApp free WhatsApp group ਆ ਜੀ, ਫ੍ਰੀ WhatsApp group ਆ, ਉਹ ਵੀ ਸਾਡਾ ਜੁਆਇਨ ਕਰ ਸਕਦੇ ਹੋ, ਠੀਕ ਆ? ਉਸ ਦਾ ਵੀ ਲਿੰਕ ਤੁਹਾਨੂੰ ਮਿਲ ਜਾਏਗਾ, ਲਿੰਕ ਮਿਲ ਜਾਏਗਾ। ਲਿੰਕ ਤੇ ਜਾ ਕੇ ਤੁਸੀਂ ਕਲਿੱਕ ਕਰਕੇ ਉਹ ਫ੍ਰੀ WhatsApp group join ਕਰ ਸਕਦੇ ਹੋ। ਜਿਹੜੇ ਸਟੂਡੈਂਟ ਚਾਹੁੰਦੇ ਆ ਕਿ ਵਾਕਈ ਅਸੀਂ ਇੰਨੇ ਦਿਨਾਂ ਦੇ ਵਿੱਚ ਤਿਆਰੀ ਕਰਨੀ ਆ, ਤਾਂ ਉਹ ਜ਼ਿਆਦਾ ਲੇਟ ਨਾ ਹੋ, ਜਲਦੀ ਆਓ ਤੇ ਸਾਡਾ ਬੈਚ ਲਓ ਤੇ ਆਪਣੀ ਤਿਆਰੀ ਸ਼ੁਰੂ ਕਰੋ। ਚਲੋ ਜੀ, ਮਿਲਦੇ ਆ ਫਿਰ ਆਪਾਂ ਕਲਾਸ ਦੇ ਵਿੱਚ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤ, ਮਿੱਤਰ ਤੇ ਆਪਣੇ ਰਿਸ਼ਤੇਦਾਰਾਂ ਤੱਕ ਸ਼ੇਅਰ ਕਰਿਓ, ਤਾਂ ਜੋ ਕਿਸੇ ਦਾ ਵੀ ਬੱਚਾ ਇਹ ਨਾ ਕਹਿ ਸਕੇ ਵੀ ਮੈਂ ਤਿਆਰੀ ਕਰਨਾ ਚਾਹੁੰਦਾ ਸੀ, ਮੈਨੂੰ ਇਸ ਦੇ ਬਾਰੇ ਪਤਾ ਨਹੀਂ ਲੱਗਿਆ। ਤੁਹਾਡਾ ਭੈਣ ਹੋ ਸਕਦੀ ਭੈਣ ਹੋ ਸਕਦੀ ਆ, ਤੁਹਾਡਾ ਭਰਾ ਹੋ ਸਕਦਾ, ਤੁਹਾਡਾ ਰਿਸ਼ਤੇਦਾਰ ਹੋ ਸਕਦਾ, ਕੋਈ ਮਾਮੇ ਦਾ ਮੁੰਡਾ, ਚਾਚੀ ਦਾ, ਤਾਂ ਕੋਈ ਵੀ ਹੋ ਸਕਦਾ ਹੈ। ਭਲਾ ਸੋਚੋ, ਜਿਹੜੇ ਸਟੂਡੈਂਟ ਦਸਵੀਂ ਪਾਸ ਕਰ ਚੁੱਕੇ ਆ, ਐਗਜ਼ਾਮ ਹੋ ਚੁੱਕੇ ਆ ਬਈ, ਉਹ ਆਪਣੀ ਤਿਆਰੀ ਖਿੱਚ ਦਿਓ ਜੇਕਰ ਉਹ ਜਾਣਾ ਚਾਹੁੰਦੇ ਆ ਇਸ ਦੇ ਵਿੱਚ। ਤਾਂ ਉਮੀਦ ਕਰਦਾ ਕਿ ਜਿਨ੍ਹਾਂ ਤੱਕ ਇਹ ਵੀਡੀਓ ਪਹੁੰਚੀ ਆ, ਉਹ ਸਾਡੇ ਬੈਚ ਦੇ ਵਿੱਚ ਆਉਣਗੇ ਤੇ ਬੈਚ ਦੇ ਵਿੱਚ ਜਾ ਕੇ ਆਪਾਂ ਗੱਲਬਾਤ ਵੀ ਕਰਾਂਗੇ, ਨਾਲ ਪੜ੍ਹਾਈ ਸ਼ੁਰੂ ਕਰਾਂਗੇ। ਆਜੋ ਫਿਰ ਮਿਲਦੇ ਹਾਂ ਆਪਾਂ ਬੈਚ ਦੇ ਵਿੱਚ।